DSP ਕਿਹਦੇ ਹੈ? ਮਾਨ ਦੇ ਹੀ ਹੈ, MLA ਦੇ ਹੈ। MLA ਦੇ ਕੰਨ ਮਰੋੜ ਦੇਣੇ ਉਹਦੀ ਵੀ ਤੁਸੀਂ ਪਿੰਡਾਂ 'ਚ ਜਾਣਾ ਨਹੀਂ, ਬਾ ਗੇੜਾ ਮਾਰਿਆ ਕਰੋ। ਇੱਕ ਰੋਜ਼ ਸਾਡੇ ਪਿੰਡ 'ਚ ਮੁੰਡਾ ਮਰਦਾ, ਦੱਸ ਕਿੱਧਰ ਨੂੰ ਜਾਈਏ?
ਪੁਲਿਸ ਪ੍ਰਸ਼ਾਸਨ ਸਾਥ ਦਿੰਦਾ, ਆਹ ਗੱਲਾਂ ਆਉਂਦੀਆਂ ਨਹੀਂ ਸੀ ਅੱਜ ਨੌਬਤਾਂ ਜਿਹੜੀਆਂ ਅੱਜ ਸਾਨੂੰ ਝੱਲਣੀਆਂ ਪੈਂਦੀਆਂ। ਸਾਡੇ ਹਰ ਪਿੰਡ 'ਚੋਂ ਤੀਜੇ ਦਿਨ ਮੁੰਡਾ ਮਰਦਾ ਸਾਡੇ ਜੀਦੇ ਪਿੰਡ 'ਚ।
DSP ਸਾਹਿਬ ਪਹੁੰਚੇ ਸੀ ਤੇ ਭਰੋਸਾ ਦਵਾਇਆ ਲੋਕਾਂ ਨੂੰ ਕਿ ਨਸ਼ਾ ਖਤਮ ਕੀਤਾ ਜਾਵੇਗਾ। ਮਾਨ ਸਰਕਾਰ ਵੱਲੋਂ ਵੀ ਵੱਡੇ ਵੱਡੇ ਦਾਅਵੇ ਕੀਤੇ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ, ਪਰ ਲੋਕ ਸਭਾ ਚੋਣਾਂ ਹੁੰਦੀਆਂ ਨੇ, ਲੋਕ ਸਭਾ ਚੋਣਾਂ ਦੇ ਵਿੱਚ ਹਾਰ ਹੁੰਦੀ ਹੈ। ਹਾਰ ਤੋਂ ਬਾਅਦ ਆ ਜਿਹੜਾ CM Bhagwant Mann action mood ਦੇ ਵਿੱਚ ਆਉਂਦੇ ਨੇ। ਉਸ ਤੋਂ ਬਾਅਦ ਪੰਜਾਬ ਪੁਲਿਸ ਪਿੰਡਾਂ ਦੇ ਵਿੱਚ ਆਉਂਦੀ ਹੈ, ਪਿੰਡਾਂ ਦੇ ਵਿੱਚ ਆ ਕੇ ਲੋਕਾਂ ਨੂੰ ਕਹਿੰਦੀ ਹੈ ਕਿ ਚਿੱਟਾ ਬੰਦ ਹੋਵੇਗਾ ਤੇ ਗੱਲਬਾਤ ਕਰਦੇ ਹਾਂ ਆਪਾਂ ਕਿਵੇਂ ਹੋਵੇਗਾ ਇਸ ਵਿਸ਼ੇ ਤੇ। ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ DSP ਸਾਹਿਬ ਪਹੁੰਚੇ ਸੀ, ਕਿਵੇਂ ਲੱਗਦਾ ਤੁਹਾਨੂੰ ਕਿ ਚਿੱਟਾ ਬੰਦ ਹੋਵੇਗਾ?
ਨਾ ਜੀ ਨਾ ਜੀ, ਜੇ ਮਾਨ ਸਰਕਾਰ ਦਾ ਇਰਾਦਾ ਹੋਏ ਫੇਰ ਹੋਊਗਾ, ਨਹੀਂ ਜੇ ਉੱਤੋਂ ਫੜੀਆਂ ਮਾਰਦਾ ਮਾਨ ਨੂੰ ਕੋਈ ਫਾਇਦਾ ਨਹੀਂ।
ਮਾਨ ਸਰਕਾਰ ਨੇ ਐਕਸ਼ਨ ਮੂਡ ਦੇ ਵਿੱਚ ਐਕਸ਼ਨ ਲੈ ਲਿਆ।
ਉਸ ਲੈ ਲੈ, ਉੱਥੇ ਇਕੱਲੇ ਐਲਾਨ ਕਰੇ ਤਾਂ ਕੁਛ ਨਹੀਂ ਹੁੰਦਾ। ਠੀਕ ਹੈ ਨਾ? ਜੇ ਉਹਨਾਂ ਦਾ ਇਰਾਦਾ ਹੋਵੇ ਤਾਂ 2 ਘੰਟਿਆਂ 'ਚ ਹੋ ਜੇ। ਸਾਡੇ ਘਰ ਘਰ ਜਦੋਂ ਮਰਜ਼ੀ ਨਸ਼ਾ ਦੇਖ ਲੈਣ। ਹਾਂ।
ਤਾਂ ਮਾਨ ਸਰਕਾਰ ਨੇ ਹੀ ਪਿੰਡਾਂ ਦੇ ਵਿੱਚ ਮੁਲਾਜ਼ਮ DSP ਭੇਜ ਦਿੱਤੇ ਆ, ਕਹਿੰਦੇ ਕਿ ਹੁਣ ਚਿੱਟਾ ਖਤਮ।
DSP ਕਿਹਦੇ ਹੈ? ਮਾਨ ਦੇ ਹੀ ਹੈ, MLA ਦੇ ਹੈ। MLA ਦੇ ਕੰਨ ਮਰੋੜ ਦੇਣੇ ਉਹਦੀ ਵੀ ਤੁਸੀਂ ਪਿੰਡਾਂ 'ਚ ਜਾਣਾ ਨਹੀਂ, ਬਾ ਗੇੜਾ ਮਾਰਿਆ ਕਰੋ। ਤੇ ਚਿੱਟਾ ਤਾਂ ਹੱਥ ਨੇ ਤੜਕੇ ਜਿੰਨਾ ਮਰਜ਼ੀ ਲੈ ਲਓ।
ਆਹ ਬਾਬਾ ਖੜਾ, ਇਹਦਾ ਪੋਤਾ ਹੀ ਮਰਿਆ ਲੈ।
ਪੋਤਾ।
ਇਹਦਾ ਪੋਤਾ ਮਰਿਆ ਲੈ।
ਕਿਉਂ ਜੀ ਬਾਪੂ ਜੀ?
ਇਹ ਚ ਕੈ ਮਰ ਗਿਆ ਇਹਦੇ ਚ।
ਅੱਛਾ ਜੀ, ਇਸ ਖੰਡਰ ਇਮਾਰਤ ਦੇ ਵਿੱਚ ਮਰਿਆ?
ਕੈ ਮਰ ਗਏ, ਸਾਡੇ ਸਾਹਮਣੇ ਮਰੇ।
ਚਾਵਾਂ ਨਾਲ ਬਣਾਇਆ ਸੀਗਾ MLA ਮੁੱਖ ਮੰਤਰੀ ਭਗਵੰਤ ਮਾਨ ਨੂੰ, ਤੇ ਉਹਨੇ ਜਮੇ ਹੀ ਸਾਡਾ ਦੀਵਾ ਗੁੱਲ ਕਰਤਾ। ਹਾਂ, ਸਾਨੂੰ ਐ ਸੀ ਵੀ ਨਸ਼ਾ ਬੰਦ ਕਰੂ। ਅਸੀਂ ਕੋਈ ਨਹੀਂ ਆਂਦੇ, ਅਸੀਂ ਐਤਕੀ ਵੀ ਵੋਟ ਉਹਨੂੰ ਪਾਈ ਹੈ ਤੇ ਪਰ ਅਸੀਂ ਇਹੀ ਆਨੇ ਆ ਵੀ ਨਸ਼ਾ ਬੰਦ ਕਰ ਦੇ, ਸਾਨੂੰ ਕੋਈ ਚੀਜ਼ਾਂ ਮੁਫਤ ਦੀ ਕੋਈ ਲੋੜ ਨਹੀਂ, ਬਿਜਲੀ ਦੀ ਜਾਂ ਕਾਸੇ ਦੀ ਲੋੜ ਨਹੀਂ ਸਾਨੂੰ ਮੁਫਤ, ਇਕੱਲਾ ਨਸ਼ਾ ਬੰਦ ਕਰੇ।
ਭੁੱਕੀ ਨਾਲ ਬੰਦੇ ਮਰਦੇ ਵੇਖਿਆ ਕਿਤੇ? ਇਹ ਭੁੱਕੀ ਵਾਲਿਆਂ ਨੂੰ ਤਾਂ ਮਿੰਟ 'ਚ ਫੜ ਲੈਂਦੇ ਤੇ ਚਿੱਟੇ ਵਾਲੇ
ਛੱਡਦੇ ਹੀ ਨਹੀਂ, ਉਹਦੀ ਚੱਕ ਲੈਂਦੇ ਤੇ ਚਿੱਟੇ ਵਾਲੇ ਕਿੱਧਰ ਜਾਂਦੇ ਆ? ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਦੀਂਦਾ ਨਹੀਂ, DSP ਨੂੰ ਦੀਂਦਾ ਨਹੀਂ?
ਸਾਰਾ ਪਤਾ ਇਹਨਾਂ ਨੂੰ ਵੇਖ।
ਸਾਰਾ ਦੀਂਦਾ ਹੈ।
ਆੜੇ ਨਾਲ।
ਪਰ ਉਹਨਾਂ ਦੇ ਜੇਬਾਂ ਭਰਦੀਆਂ ਹੈ।
ਜੇਬਾਂ ਤੁਸੀਂ ਕਹਿੰਦੇ ਹੋ ਭਰਦੀਆਂ, CM Bhagwant Mann ਤਾਂ ਕਹਿੰਦੇ ਇਮਾਨਦਾਰੀ ਬਹੁਤ ਆ ਸਾਡੀ।
ਇਮਾਨਦਾਰੀ ਹੈਗੀ ਆ, ਮੈਂ ਨਾ ਹੈਗੀ ਆ ਇਮਾਨਦਾਰੀ। ਜੇ ਇਮਾਨਦਾਰੀ ਹੋਵੇ ਨਾ ਤੇ ਚਿੱਟਾ ਇੱਕ ਮਹੀਨੇ 'ਚ ਬੰਦ ਹੋ ਜੂ।
ਉਹਦਾ 15 ਦਿਨਾਂ 'ਚ ਜ਼ਿਆਦਾ ਸੀ, 15 ਦਿਨਾਂ 'ਚ ਕਰ
ਬਾਪੂ, ਕਿੰਨੀ ਉਮਰ ਦਾ ਜਿਹੜਾ ਤੁਹਾਡਾ ਪੋਤਾ ਮਰਿਆ ਚਿੱਟੇ ਦੇ ਨਸ਼ੇ ਦੇ ਕਾਰਨ?
17, 18 ਸਾਲ ਦਾ ਸੀ।
ਤਾਂ ਇਹ ਸਾਡੇ ਪੰਜਾਬ ਦੀ ਜਿਹੜੀ ਸਥਿਤੀ ਹੈ, ਪੰਜਾਬ ਦੀ ਨੌਜਵਾਨੀ ਕਿਵੇਂ ਬਰਬਾਦ ਹੋ ਰਹੀ ਹੈ, ਕਿਵੇਂ ਇਹ ਸੰਸਾਰ ਨੂੰ ਆ ਜਿਹੜਾ ਅਲਵਿਦਾ ਕਹਿ ਰਹੀ ਹੈ ਤੇ ਇੱਕ ਪਾਸੇ ਮਾਨ ਸਰਕਾਰ ਟਾਰਾਂ ਹੀ ਕਹਿ ਸਕਦੇ ਹਾਂ ਅਸੀਂ ਕਿ ਮਾਰਦੇ ਨੇ ਕਿ ਅਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਆਂਦਾ। ਕਿਉਂ ਲੱਗਦਾ ਪੰਜਾਬ ਤਰੱਕੀ ਦੇ ਰਾਹ ਤੇ ਆਇਆ?
ਤਰੱਕੀ ਤੇ ਕੁਛ ਨਹੀਂ ਹਜੇ, ਗੱਲਾਂ ਨਾ ਕਹਿ ਕਹਿ ਕਰੋ। ਜੇ ਅਸੀਂ ਤੁਹਾਡੇ ਨਾਲ ਆ, ਜਿਹੜਾ ਕੱਲਾ ਨਸ਼ਾ ਬੰਦ ਕਰਾ ਦਿਓ, ਅਸੀਂ ਹੋਰ ਤੁਹਾਤੋਂ ਕੁਛ ਨਹੀਂ ਮੰਗਦੇ।
ਤੁਸੀਂ ਕਹਿੰਦੇ ਹੋ ਕਿ 2 ਸਾਲਾਂ ਦੇ ਵਿੱਚ ਤਾਂ ਪਹਿਲਾਂ ਨਸ਼ਾ ਬੰਦ ਨਹੀਂ ਹੋਇਆ, ਹੁਣ ਵੀ ਨਸ਼ਾ। ਕਹਿੰਦੇ ਹੋ ਵੋਟ ਵੀ ਅਸੀਂ CM Bhagwant Mann ਨੂੰ ਪਾਤੀ।
ਹੁਣ ਅਸੀਂ ਪਹਿਲਾਂ ਸਰਕਾਰਾਂ ਮਾੜੀਆਂ ਸੀ, ਇਹ ਤਾਂ ਇਹਨੂੰ ਚੰਗਾ ਕਰਕੇ ਚੁਣਿਆ ਸੀ। ਹੁਣ ਵੀ ਇਹਨੂੰ ਆਣੇ ਵੀ ਤੂੰ ਆ ਕਰ, ਹਜੇ ਤੇਰੇ 3 ਸਾਲ ਪਏ ਆ, ਇਹਨੂੰ ਤਾਂ ਹਜੇ ਵੀ ਤਾਂ ਹੀ ਪਾਈ ਹੈ।
ਵੀ ਕੁਛ ਨਾ ਕੁਛ ਸੁਧਰ ਜੂ, ਕੁਛ ਕੁ ਸੁਧਾਰ ਹੋ ਜੂ।
ਹੂੰ
ਇੱਕ ਰੋਜ਼ ਸਾਡੇ ਪਿੰਡ 'ਚ ਮੁੰਡਾ ਮਰਦਾ, ਦੱਸ ਕਿੱਧਰ ਨੂੰ ਜਾਈਏ?
ਹੂੰ ਹੂੰ
ਜੇ ਅਸੀਂ ਰੋਕਦੇ ਆਂ, ਸਾਡੇ 12 'ਚ ਆ ਜਾਂਦੇ ਆ।
ਅੱਛਾ ਜੀ, ਕੀ ਕਹਿ ਦਿੰਦੇ ਆ?
ਹਾਂ, ਕਹਿ ਦਿੰਦੇ ਆ, ਆ ਜੀ ਰੋਡ ਤੇ ਤੈਨੂੰ ਦੇਖਾਂਗੇ।
ਠੀਕ ਹੈ,
ਹਾਂ, ਇੱਕ ਵਾਰੀ ਨਹੀਂ, ਆ ਸਾਰੇ ਪਿੰਡ ਨੂੰ ਪੁੱਛ ਲੈ, ਕੱਟ ਤੇ ਮੇਰੇ ਨਾਲ ਹੋਈ ਆਪ।
ਠੀਕ ਹੈ। ਘੇਰ ਲਿਆ ਸੀ ਤੁਹਾਨੂੰ?
ਹਾਂ, ਘੇਰ ਲਿਆ ਸੀ।
ਹੂੰ ਨਸ਼ੇ ਵਾਲਿਆਂ ਨੇ?
ਹਾਂ, ਨਸ਼ੇ ਵਾਲਿਆਂ ਨੇ।
ਇਹ ਕਿਹੜਾ ਥੋੜੇ ਆ,
ਹੂੰ ਜੀ, ਕਿਵੇਂ?
ਥੋੜੇ ਆ ਕਿਹੜਾ।
ਬਹੁਤ ਜਣੇ ਆ ਇਕੱਠੇ ਹੋਏ, ਇਹ ਕਿਹੜਾ ਥੋੜੇ ਆ।
ਠੀਕ ਹੈ। ਲੱਗਦਾ ਨਸ਼ਾ ਬੰਦ ਹੋ ਜਾਊਗਾ ਫਿਰ?
ਮੁਸ਼ਕਲ ਆ ਜੀ।
ਮੁਸ਼ਕਲ ਹੈ। ਕਿਵੇਂ ਲੱਗਦਾ ਬਾਪੂ ਜੀ, ਨਸ਼ਾ ਬੰਦ ਹੋ ਜਾਊਗਾ ਜੀ?
ਮੁਸ਼ਕਲ ਹੀ ਆ, ਦਿਸੀ ਜਾਂਦਾ ਜੀ ਤੁਹਾਨੂੰ।
ਮੁਸ਼ਕਲ ਹੈ।
ਹਾਂ ਜੀ।
ਕਿਉਂ ਨਹੀਂ ਬੰਦ ਹੁੰਦਾ? ਸਰਕਾਰਾਂ ਕਿਉਂ ਨਹੀਂ ਬੰਦ ਕਰਦੀਆਂ?
ਹੁੰਦਾ ਜੇ ਕੋਈ ਸਰਕਾਰ ਤੋਂ ਕੋਈ ਦਾ ਪਵੇ ਫੇਰ ਹੀ ਹੋਊਗਾ ਜੀ।
ਸਰਕਾਰ ਨੇ ਤਾਂ ਐਕਸ਼ਨ ਲੈ ਲਿਆ, ਹੁਣ DSP ਭੇਜਤੇ ਪੰਜਾਬ ਪਿੰਡਾਂ ਦੇ ਵਿੱਚ।
ਜੇ ਕੋਈ ਕਰਨਗੇ ਤਾਂ ਫੇਰ ਹੀ ਹੈ ਜੀ, ਜੇ ਕੋਈ ਕਿਸੇ ਨੂੰ ਫੜ।
ਅਸਲ ਦੇ ਵਿੱਚ ਸਰਕਾਰਾਂ ਬੰਦ ਕਿਉਂ ਨਹੀਂ ਕਰਨਾ ਚਾਹੁੰਦੀਆਂ ਨਸ਼ਾ?
ਅਸਲ ਜੀ ਸਰਕਾਰ ਕੱਲਾ, ਤੁਹਾਨੂੰ ਮੈਂ ਦੱਸ ਦੇਣਾ, ਭਗਵੰਤ ਮਾਨ ਕੀ ਕਰੇ, ਜਿਹੜੇ ਸਾਡੇ ਪਸ਼ੂ ਮਾੜੇ ਆ, ਉਹ ਮਾੜੋ ਆ। ਮੈਂ ਆਪਾਂ ਤਾਂ ਸੱਚੀ ਗੱਲ ਕਵਾਂਗੇ, MLA ਨੂੰ ਨਹੀਂ ਪਤਾ।
ਹੂੰ ਹੂੰ
ਭਗਵੰਤ ਮਾਨ ਕੱਲੇ ਕੱਲੇ MLA ਦੇ ਖਲਕਾਂ 'ਚ ਤੁਰਿਆ ਫਿਰੇ,
ਹੂੰ ਜੀ ਹੂੰ
ਉਹ ਤਾਂ ਤਾਂ ਬੈਠਾ ਨਾ। MLA ਨੂੰ ਪਤਾ ਵੀ ਮੈਂ ਵੋਟਾਂ ਲਈਆਂ, ਮੈਂ ਪਿੰਡਾਂ 'ਚ ਆ ਕੇ ਪੁੱਛਾਂ ਕਿ ਕੱਲਾ MLA ਬਣਨ ਦਾ ਚਾਅ ਸੀ।
ਹੂੰ ਹੂੰ ਹੁਣ ਵੋਟਾਂ ਪਾ ਦੇਣਗੇ MLA ਨੂੰ ਲੋਕ?
ਉਹ ਸਾਡੇ ਪਿੰਡ 'ਚ ਵੀ ਨਹੀਂ ਵੜਿਆ।
ਅੱਛਾ ਜੀ।
ਨਾ ਨਾ, ਐਤਕੀ ਵੋਟਾਂ 'ਚ ਵੜਿਆ ਨਹੀਂ।
ਹੂੰ ਭਗਵੰਤ ਮਾਨ ਤਾਂ ਕਹਿੰਦੇ ਮੇਰੇ ਬੰਦੇ ਹੀ ਬਹੁਤ ਚੰਗੇ ਆ।
ਜੇ ਵੜਿਆ ਹੁੰਦਾ, ਜੇ ਨਸ਼ਾ ਮਾੜਾ ਮੋਟਾ ਵੜਾ ਹੁੰਦਾ, ਖੁੱਡੀਆਂ ਸਾਹਿਬ ਹਰਦਾ ਨਹੀਂ ਸੀ।
ਅੱਛਾ ਜੀ, ਇਸੇ ਕਰਕੇ ਹਾਰ ਹੋਈ, 3 ਸੀਟਾਂ ਆਈਆਂ ਕਹਿੰਦੇ।
ਹਾਂ, ਇਸੇ ਕਰਕੇ ਹਾਰ ਹੋਈ ਆ। ਹਾਂ, ਤਾਂ ਹੀ ਤਾਂ 13-0 ਚੋਂ 3 ਰਹਿ ਗਈਆਂ।
ਅੱਛਾ ਜੀ, ਹੁਣ ਫਿਰ ਵਿਧਾਨ ਸਭਾ 'ਚ ਕਿੰਨੀਆਂ ਆ ਜਾਣਗੀਆਂ ਇਹਨਾਂ ਨੂੰ?
ਹਾਂ, ਵਿਧਾਨ ਸਭਾ 'ਚ ਕਿਹੜੀਆਂ ਹੋਣਗੀਆਂ ਜੇ ਆਹੀ ਹਾਲ ਰਿਹਾ ਤਾਂ ਖਤਮ ਆ ਗਾਹਾਂ ਨੂੰ, ਹੋਰ ਨਾ।
ਖਤਮ ਹੈ। ਠੀਕ ਹੈ।
ਹਾਂ, ਖਾਲਸਾ ਰਾਜ ਹੀ ਆਊ ਫਿਰ।
ਇੱਥੇ ਹੋਰ ਵੀ ਲੋਕ ਇੱਥੇ ਮੌਜੂਦਾ, ਗੱਲਬਾਤ ਕਰਦੇ ਆ। ਹਾਂਜੀ ਬਈ, ਕਿਵੇਂ ਨਸ਼ਾ ਕਿਵੇਂ ਬੰਦ ਹੋ ਸਕਦਾ ਸੀ?
ਨਹੀਂ ਹੋ ਸਕਦਾ ਜੀ ਇਹ।
ਕੀ ਗੱਲ ਜੀ, ਮਾਨ ਸਰਕਾਰ ਤਾਂ ਕਹਿੰਦੇ ਬੰਦ ਕਰ ਦੇਣਾ, ਐਕਸ਼ਨ 'ਚ ਆ ਗਿਆ।
ਨਹੀਂ ਹੋ ਸਕਦਾ ਜੀ, ਸਰਕਾਰ ਦੀ ਮਨਸ਼ਾ ਨਹੀਂ ਨਾ ਇਹ ਬੰਦ ਕਰਨ ਦੀ। ਸਰਕਾਰ ਨੂੰ ਇਹ ਆ ਵੀ ਜੇ ਬੰਦ ਕਰਾਂਗੇ ਨੌਜਵਾਨ ਸਾਥੋਂ ਰੁਜ਼ਗਾਰ ਮੰਗਣਗੇ, ਕੰਮ ਮੰਗਣਗੇ, ਵੀ ਆਪਾਂ ਇਹਨਾਂ ਨੂੰ ਐਂ ਤੋਰੀ ਫਿਰੋ ਲੋਕਾਂ ਨੂੰ ਬਸ। ਕਿਤੇ ਪੁਲਿਸ ਨੂੰ ਕਹਿੰਦੇ ਰੇਡ ਮਾਰਿਆ, ਉਹ ਪਿੰਡ ਵਾਲੇ ਹੱਲਾਸ਼ੇਰੀ 'ਚ ਸਾਡੇ ਦੇ ਨਾਲ ਰਹਿ ਜਾਣਗੇ ਵੀ ਸਰਕਾਰ ਚੰਗੀ ਆ, ਸਰਕਾਰ ਚੰਗੀ ਆ। ਤੇ ਭੁੱਕੀ ਵਾਲੇ ਨੂੰ ਫੜਨ ਬਹਿ ਜਾਂਦੇ ਆ ਇਹ, ਜਿਹਦੇ ਕੋਲੇ ਪਾਈ ਆ 100 ਗ੍ਰਾਮ, ਉਹ ਖਾ ਕੇ ਕੰਮ ਤਾਂ ਕਰਦਾ ਸਾਰੀ ਦਿਹਾੜੀ, ਤੇ ਚਿੱਟਾ ਖਾ ਕੇ ਲੁੱਟਦੇ ਖੋਹ ਕਰਦੇ ਆ। ਕਿਸੇ ਜ਼ਿਮੀਂਦਾਰ ਪੈਸੇ ਲੈ ਕੇ ਆਉਂਦਾ ਮੰਡੀੋਂ, ਉਹਦੇ ਖੋਹ ਲੈਂਦੇ ਆ। ਕਿਸੇ ਦਾ ਕੋਈ ਹੋਰ ਆਉਂਦਾ ਪਿੰਡ 'ਚ, ਕੋਈ ਪੈਸੇ ਲੈ ਕੇ ਜਾਂਦਾ ਵਿਚਾਰਾ, ਉਹ ਤੋਂ ਖੋਹ ਲੈਂਦੇ ਆ। ਦਿਹਾੜੀ ਵਾਲੇ ਤੋਂ ਖੋਹ ਲੈਂਦੇ ਆ। ਦੱਸੋ ਫਿਰ ਕੀ ਕਰੀਏ? ਕਬਾੜ ਗਿਆ ਵਿਚਾਰਾ, ਕਬਾੜ ਦਾ ਕੰਮ ਕਰਦਾ, ਉਹ ਤੋਂ ਖੋਹ ਲੈਂਦੇ। ਦਿਹਾੜੀ ਵਾਲਾ ਬੰਦਾ ਜਿਹੜਾ ਕੋਈ ਰੇਹੜੀ ਵਾਲਾ ਲਾਉਂਦਾ, ਉਹਦੇ ਤੋਂ ਖੋਹ ਲੈਂਦੇ ਆ। ਇੱਥੇ ਸਬਜ਼ੀ ਵਾਲਾ, ਉਹ ਤੋਂ ਖੋਹ ਲੈਂਦੇ ਆ ਵਿਚਾਰੇ ਤੋਂ। ਸਾਰਿਆਂ ਤੋਂ ਖੋਹੀ ਜਾਂਦੇ ਜੀ। ਫਿਰ ਦੱਸੋ ਇੱਥੇ ਸਰਕਾਰ ਦਾ ਕਿਉਂ ਨਹੀਂ ਐਕਸ਼ਨ ਲੈਂਦੀ?
ਪਿੰਡਾਂ ਦੇ ਵਿੱਚ ਲੜਾਈਆਂ ਵੀ ਹੋ ਜਾਂਦੀਆਂ, ਕਹਿੰਦੇ ਕਿ ਜਦੋਂ ਨਾਮ ਲੈਂਦੇ ਆ ਪਿੰਡ ਦੇ ਵਿੱਚ ਕੋਈ ਚਿੱਟਾ ਵੇਚਦਾ, ਕੋਈ ਗੋਲੀਆਂ ਵੇਚਦਾ, ਤਾਂ ਪਿੰਡਾਂ ਦੇ ਵਿੱਚ ਲੜਾਈਆਂ ਹੋ ਜਾਂਦੀਆਂ ਨੇ। ਪੁਲਿਸ ਪ੍ਰਸ਼ਾਸਨ ਇੱਕ ਵਾਰੀ ਗੇੜਾ ਮਾਰ ਕੇ ਮੁੜ ਜਾਂਦਾ, ਤੁਹਾਡੇ ਪਿੰਡ ਦੇ ਲੋਕ ਵੀ ਦੱਸ ਰਹੇ ਸੀ। ਤੇ ਇਹਨਾਂ ਚੀਜ਼ਾਂ ਨੂੰ ਕਿਵੇਂ?
ਅਸੀਂ ਜੀ ਖੁਦ 2021 ਚ ਬੰਦ ਕਰਨਾ ਚਾਹਿਆ ਸੀ, ਸਾਰੇ ਪਿੰਡ ਨੇ ਹਮਾਇਤੀ ਦਿੱਤੀ ਸੀ। ਉਲਟਾ ਸਾਡੇ ਦੀ ਪਰਚਾ ਪਵਾਇਆ ਚਿੱਟੇ ਵਾਲਿਆਂ ਨੇ ਰਲ ਕੇ ਸਾਡੇ ਤੇ, ਨਾਲੇ ਸਾਡੇ ਤੇ ਪਰਚਾ ਪਵਾਇਆ, ਨਾਲੇ ਸਾਨੂੰ ਕੁੱਟਣ ਪੈ ਗਏ, ਨਾਲੇ ਜੀ ਸਾਡੇ ਹਜੇ ਤਾਈਂ ਕਚਹਿਰੀਆਂ 'ਚ ਤੁਰੇ ਫਿਰਦੇ ਰੁਲਦੇ ਉਸ ਕੰਮ ਦੇ ਮਾਰੇ। ਜੇ ਉਹਦੇ ਤੇ ਸਾਡਾ ਪਿੰਡ ਸਾਡੇ ਚਿੱਟੇ ਵਾਲੇ ਸਾਥ ਦਿੰਦੇ, ਪੁਲਿਸ ਪ੍ਰਸ਼ਾਸਨ ਸਾਥ ਦਿੰਦਾ, ਆਹ ਗੱਲਾਂ ਆਉਂਦੀਆਂ ਨਹੀਂ ਸੀ ਅੱਜ ਨੌਬਤਾਂ ਜਿਹੜੀਆਂ ਅੱਜ ਸਾਨੂੰ ਝੱਲਣੀਆਂ ਪੈਂਦੀਆਂ। ਸਾਡੇ ਹਰ ਪਿੰਡ 'ਚੋਂ ਤੀਜੇ ਦਿਨ ਮੁੰਡਾ ਮਰਦਾ, ਸਾਡੇ ਜਿਹਦੇ ਪਿੰਡ 'ਚ ਹਰ ਤੀਜੇ ਦਿਨ ਮੁੰਡਾ ਮਰਦਾ ਜੀ। ਕੋਈ 17 18 ਸਾਲ ਦਾ, ਕੋਈ ਬਾਹਲੀ ਉਮਰ ਨਹੀਂ ਕਿਸੇ ਦੀ, 18 ਸਾਲ, ਕਿਸੇ ਦੀ 19 ਸਾਲ, ਬਸ ਐਦੂ ਵੱਧ ਉਮਰ ਨਹੀਂ ਗੀ। ਤੇ ਇਹ ਸਾਡੇ ਪਿੰਡ ਨੂੰ ਝੱਲਣੀਆਂ ਪੈਣਗੀਆਂ ਗੱਲਾਂ ਜਿਹੜੀਆਂ ਅਸੀਂ ਗਲਤੀਆਂ ਕਰੀਆਂ ਪਹਿਲਾਂ।
ਅੱਛਾ, ਨਸ਼ਾ ਰੋਕਣ
ਹਾਂ, ਕਰੀਆਂ ਜਿਹੜੀਆਂ ਪਿੰਡ ਨੇ, ਉਹਦਾ ਕੰਮ ਭੁਗਤਣਾ ਹੀ ਪਊ ਹਰਜਾਨਾ।
ਅੱਜ DSP ਸਾਹਿਬ ਆਏ ਆ, ਫਿਰ ਅੱਜ ਭਰੋਸਾ ਦੇ ਗਏ ਤੁਹਾਨੂੰ?
ਨਹੀਂ, ਕੋਈ ਭਰੋਸਾ ਨਹੀਂ ਜੀ, ਦੇ ਕੇ ਗੇੜਾ ਮਾਰ ਗਏ। ਇਹਨਾਂ ਨੂੰ ਸਰਕਾਰ ਨੇ ਆਰਡਰ ਲਾਤਾ, ਆਏ ਮੁੜੀ ਜਾਂਦੇ ਆ ਪਿੰਡ ਦੇ, ਗੇੜਾ ਮਾਰੀ ਜਾਂਦੇ ਆ। ਪਤਾ ਲੱਗ ਜੂ ਜੀ ਕੋਣੀ, ਤੁਸੀਂ ਇੱਥੇ ਆ, ਅਸੀਂ ਵੀ ਇੱਥੇ ਹੀ ਆ।
ਹਜ਼ਾਰਾਂ ਮੀਟਿੰਗਾਂ ਕਰ ਲਈਆਂ ਸੀ।
ਹਫ਼ਤੇ ਨੂੰ ਲੱਗ ਜੂ ਪਤਾ ਆਪਾਂ ਨੂੰ, ਹਫ਼ਤੇ ਦਾ ਕਹਿ ਕੇ ਗਏ ਆ, ਪਤਾ ਲੱਗ ਜੂ। ਜੇ ਸਾਡੇ ਨਾਲ ਸਾਥ ਦੇਣਗੇ, ਅਸੀਂ ਹਫ਼ਤੇ 'ਚ ਬੰਦ ਕਰਾ ਦਾਂਗੇ ਪਿੰਡ ਦਾ ਨਸ਼ਾ। ਜੇ ਸਾਡਾ ਸਰਕਾਰ ਸਾਥ ਦਊ, ਹਫ਼ਤੇ 'ਚ ਬੰਦ ਕਰਾ ਦਾਂਗੇ ਅਸੀਂ। ਅਸੀਂ ਜ਼ਿੰਮੇਵਾਰੀ ਲੈਂਦੇ ਆ ਜੇ ਹਫ਼ਤੇ 'ਚ ਨਾ ਬੰਦ ਕਰਾਂਗੇ। ਹਾਂ।